ਦੋ ਪੰਜਾਬੀ ਟਰੱਕ ਡਰਾਈਵਰ ਅਮਰੀਕਾ ਤੇ ਕੈਨੇਡਾ ਦੀਆਂ ਖਬਰਾਂ 'ਚ ਨੇ। ਨਾ ਸਿਰਫ ਖਬਰਾਂ, ਬਲਕਿ FBI ਦੀ ਜਾਂਚ ਵਿੱਚ ਫਸੇ ਹੋਏ ਨੇ ਤੇ ਕੀਤੇ ਦੀ ਸਜ਼ਾ ਭੁਗਤ ਰਹੇ ਨੇ। ਦੋਸ਼ ਇਹਨਾਂ ਨੇ ਕਬੂਲ ਕਰ ਲਏ ਨੇ ਤੇ ਜੁਰਮ ਟਰੱਕਿੰਗ ਇੰਡਸਟਰੀ ਨੂੰ ਘਾਟੇ ਦੇ ਵੱਲ ਲੈ ਕੇ ਜਾ ਰਿਹਾ ਹੈ। ਗੱਲ ਕਰਾਂਗੇ ਇੱਕ ਬਹੁਤ ਵੱਡੀ ਖਬਰ ਦੀ, ਜਿੱਥੇ ਕੈਨੇਡਾ ਦੇ ਦੋ ਟਰੱਕ ਡਰਾਈਵਰ ਤੇ ਉਹਨਾਂ ਨੇ ਡਰੱਗ ਸਮਗਲਿੰਗ ਕੇਸ ਵਿੱਚ ਆਪਣੇ ਦੋਸ਼ ਕਬੂਲ ਕਰ ਲਏ ਨੇ। ਇਹ ਮਾਮਲਾ ਸਿਰਫ ਟਰੱਕਿੰਗ ਤੱਕ ਸੀਮਿਤ ਨਹੀਂ ਹੈ, ਬਲਕਿ ਇਸ ਦੇ ਧਾਗੇ ਮਰਡਰ ਤੇ ਅੰਤਰਰਾਸ਼ਟਰੀ ਡਰੱਗ ਕਾਰਟਲ ਤੱਕ ਪਹੁੰਚਦੇ ਹੈ। ਅਸਲ ਵਿੱਚ ਇਹ ਕੇਸ, ਇਹ ਮਾਮਲਾ ਹੈ ਕੀ, ਬਾਰੀਕੀ ਦੇ ਨਾਲ ਸਮਝਣਾ ਬੜਾ ਜ਼ਰੂਰੀ ਹੈ। ਇਹ ਸਾਰਾ ਮਾਮਲਾ FBI ਦੀ ਵੱਡੀ ਜਾਂਚ Operation Giant Slalom ਦੇ ਨਾਲ ਜੁੜਿਆ ਹੋਇਆ ਹੈ। ਇਹਨਾਂ ਨੇ ਟਾਰਗੇਟ ਕੀਤਾ RyanWedding ਨੂੰ, ਜੋ ਕਿ ਪਹਿਲਾਂ ਇੱਕ ਐਲੀਟ ਸਨੋਬੋਰਡਰ ਸੀ, ਗੇਮ ਖੇਡਦਾ ਸੀ, ਸ਼ੌਕ ਸੀ ਉਸਦਾ, ਪਰ ਖੇਡਾਂ ਤੋਂ ਹਟਣ ਤੋਂ ਬਾਅਦ ਉਹ ਕ੍ਰਿਮੀਨਲ ਦੁਨੀਆ ਦਾ ਵੱਡਾ ਨਾਮ ਬਣ ਜਾਂਦਾ ਹੈ। ਜਾਂਚ ਦੇ ਮੁਤਾਬਕ ਵੈਡਿੰਗ ਦਾ ਗਰੁੱਪ ਕਮਰਸ਼ੀਅਲ ਟਰੱਕਾਂ ਦੇ ਰਾਹੀਂ ਟਨਾਂ ਦੇ ਹਿਸਾਬ ਨਾਲ ਕੋਕੇਨ ਤੇ ਫੈਂਟਾਨਿਲ ਕੈਨੇਡਾ ਤੇ ਅਮਰੀਕਾ 'ਚ ਸਮਗਲ ਕਰਦਾ ਸੀ। ਹੁਣ ਅਗਲਾ ਸਵਾਲ ਇਹ ਹੈ ਕਿ ਟਰੱਕ ਡਰਾਈਵਰ ਇਹ ਕੌਣ ਹਨ? ਇਕਬਾਲ ਸਿੰਘ ਵਿਰਕ ਤੇ ਰਣਜੀਤ ਸਿੰਘ ਰੋਵਲ। ਇਹ ਦੋਵੇਂ ਟੋਰਾਂਟੋ ਇਲਾਕੇ ਦੇ ਰਹਿਣ ਵਾਲੇ ਨੇ। ਇਹਨਾਂ ਤੇ ਦੋਸ਼ ਹੈ ਕਿ ਇਹਨਾਂ ਨੇ ਕੈਲੀਫੋਰਨੀਆ ਤੋਂ ਓਨਟਾਰੀਓ ਤੱਕ ਡਰੱਗ ਲੋਡ ਪਹੁੰਚਾਉਣ ਵਿੱਚ ਵੱਡੀ ਭੂਮਿਕਾ ਨਿਭਾਈ। ਇਹ ਦੋਵੇਂ ਅਮਰੀਕਾ 'ਚ ਪਲੀ ਡੀਲ ਸਾਈਨ ਕਰ ਚੁੱਕੇ ਨੇ, ਮਤਲਬ ਦੋਸ਼ ਕਬੂਲ ਕਰਕੇ ਸਜ਼ਾ ਘੱਟ ਲੈਣ ਦੀ ਕੋਸ਼ਿਸ਼। ਡਰੱਗ ਟ੍ਰੈਫਿਕਿੰਗ ਦਾ ਪੈਟਰਨ ਸਮਝਣਾ ਬੜਾ ਜ਼ਰੂਰੀ ਹੈ। FBI ਦੀ ਜਾਂਚ ਦੱਸਦੀ ਹੈ ਕਿ ਇਹ ਨੈਟਵਰਕ ਬੜਾ ਸੋਚ ਸਮਝ ਕੇ ਬਣਾਇਆ ਜਾਂਦਾ ਹੈ, ਘੜਿਆ ਜਾਂਦਾ ਹੈ। ਕੋਕੇਨ ਅਮਰੀਕਾ ਦੇ ਪੱਛਮੀ ਤੱਟ ਤੋਂ ਲਿਆਂਦਾ ਜਾਂਦਾ ਹੈ। ਟਰੱਕਿੰਗ ਕੰਪਨੀਆਂ ਦੀ ਆੜ 'ਚ ਲੋਡ ਛੁਪਾ ਕੇ ਬਾਰਡਰ ਪਾਰ ਕਰਵਾਇਆ ਜਾਂਦਾ ਹੈ। ਓਨਟਾਰੀਓ ਪਹੁੰਚ ਕੇ ਇਹ ਡਰੱਗ ਸਟਰੀਟ ਲੈਵਲ ਤੇ ਵੇਚੇ ਜਾਂਦੇ ਨੇ। ਓਨਟਾਰੀਓ ਦੇ ਚਾਰ ਕਤਲਾਂ ਦੇ ਨਾਲ ਲਿੰਕ ਜੁੜਦਾ ਇਸ ਗਰੁੱਪ ਦਾ। ਸਿਰਫ ਡਰੱਗ ਨਹੀਂ, ਜਾਂਚ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਇਸ ਗਰੁੱਪ ਦਾ ਸਬੰਧ ਘੱਟੋ ਘੱਟ ਚਾਰ ਮਰਡਰ ਕੇਸਾਂ ਦੇ ਨਾਲ ਵੀ ਜੁੜਦਾ ਹੈ। ਇਸੇ ਕਰਕੇ ਇਹ ਕੇਸ ਹੋਰ ਵੀ ਗੰਭੀਰ ਬਣ ਜਾਂਦਾ ਹੈ, ਕਿਉਂਕਿ ਹੁਣ ਸਿਰਫ ਸਮਗਲਿੰਗ ਨਹੀਂ, ਬਲਕਿ ਹਿੰਸਕ ਜੁਰਮ ਵੀ ਖੇਡ ਵਿੱਚ ਸ਼ਾਮਿਲ ਹੈ। ਸਜ਼ਾਵਾਂ ਤੇ ਅਗਲੇ ਕਦਮ ਦੀ ਗੱਲ ਕਰੀਏ ਤਾਂ ਹੁਣ ਸਵਾਲ ਇਹ ਹੈ ਕਿ ਇਕਬਾਲ ਸਿੰਘ ਵਿਰਕ ਤੇ ਰਣਜੀਤ ਸਿੰਘ ਰੋਵਲ ਦੀ ਕੀ ਸਜ਼ਾ ਹੋ ਸਕਦੀ ਹੈ? ਅਮਰੀਕੀ ਕਾਨੂੰਨ ਦੇ ਮੁਤਾਬਕ ਡਰੱਗ ਟ੍ਰੈਫਿਕਿੰਗ ਲਈ ਕਈ ਵਾਰ 10 ਤੋਂ 20 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ, ਪਰ ਜੇਕਰ ਇਹਨਾਂ ਨੇ ਪਲੀ ਡੀਲ ਸਾਈਨ ਕਰ ਲਈ ਹੈ ਤਾਂ ਪੋਸੀਬਲ ਹੈ ਕਿ ਇਹਨਾਂ ਨੂੰ ਸਜ਼ਾ ਘੱਟ ਮਿਲੂਗੀ। ਇਹ ਵੀ ਹੋ ਸਕਦਾ ਹੈ ਕਿ ਅਗਲੇ ਦੋਸ਼ੀਆਂ ਦੇ ਖਿਲਾਫ ਸਬੂਤ ਦੇਣ ਦੇ ਬਦਲੇ ਇਹਨਾਂ ਦੀ ਸਜ਼ਾ ਹੋਰ ਘੱਟ ਕੀਤੀ ਜਾਵੇ। ਟਰੱਕਿੰਗ ਇੰਡਸਟਰੀ ਤੇ ਇਸ ਦਾ ਸਿੱਧਾ ਪ੍ਰਭਾਵ ਪੈਣਾ ਹੈ। ਇਸ ਕੇਸ ਦਾ ਸਭ ਤੋਂ ਵੱਡਾ ਪ੍ਰਭਾਵ ਕੈਨੇਡੀਅਨ ਪੰਜਾਬੀ ਟਰੱਕਿੰਗ ਕਮਿਊਨਿਟੀ ਤੇ ਪਏਗਾ। ਪਹਿਲਾਂ ਹੀ ਅਮਰੀਕਾ ਤੇ ਕੈਨੇਡਾ ਦੀਆਂ ਬਾਰਡਰ ਏਜੰਸੀਆਂ ਬਹੁਤ ਸਖਤੀ ਨਾਲ ਚੈਕਿੰਗ ਕਰਦੀਆਂ ਨੇ। ਹੁਣ ਇਹੋ ਜਿਹੇ ਕੇਸਾਂ ਕਰਕੇ ਹਰ ਟਰੱਕਰ ਤੇ ਸ਼ੱਕ ਹੋਵੇਗਾ। ਕਈ ਬੇਗੁਨਾਹ ਟਰੱਕਰਾਂ ਨੂੰ ਵੀ ਹਰ ਬਾਰਡਰ ਤੇ ਵਾਧੂ ਤੰਗੀ ਇੰਸਪੈਕਸ਼ਨ ਦਾ ਸਾਹਮਣਾ ਕਰਨਾ ਪਏਗਾ।
ਇਹ ਕੇਸ ਸਾਨੂੰ ਦੱਸਦਾ ਹੈ ਕਿ ਇੱਕ ਛੋਟਾ ਜਿਹਾ ਗਲਤ ਕਦਮ ਕਿਸ ਤਰ੍ਹਾਂ ਪੂਰੀ ਕਮਿਊਨਿਟੀ ਦੀ ਇੱਜ਼ਤ ਤੇ ਸਵਾਲ ਖੜ੍ਹਾ ਕਰਦਾ ਹੈ। ਸਭ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ ਅਮਰੀਕਾ 'ਚ ਡਰੱਗ ਟ੍ਰੈਫਿਕਿੰਗ ਦੇ ਕਾਨੂੰਨ ਬੜੇ ਸਖਤ ਨੇ। ਕੋਕੇਨ ਦੀ ਸਮਗਲਿੰਗ ਹੈ ਤਾਂ ਫੈਡਰਲ ਲੈਵਲ ਤੇ ਗੰਭੀਰ ਜੁਰਮ ਮੰਨਿਆ ਜਾਂਦਾ ਹੈ। ਜੇ ਡਰੱਗ ਦੀ ਮਾਤਰਾ 5 ਕਿਲੋ ਜਾਂ ਫਿਰ ਇਸ ਤੋਂ ਵੱਧ ਹੁੰਦੀ ਹੈ ਤਾਂ 10 ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਹੈ। ਨਾਲੇ ਵੱਡਾ ਫਾਈਨ ਵੀ ਲੱਗਦਾ ਹੈ, ਕਈ ਵਾਰ 1 ਮਿਲੀਅਨ ਡਾਲਰ ਤੱਕ ਫਾਈਨ ਲੱਗ ਜਾਂਦਾ ਹੈ। ਪਲੀ ਡੀਲ ਦਾ ਕੀ ਮਤਲਬ ਹੋਇਆ? ਹੁਣ ਦੋਵੇਂ ਟਰੱਕਰਸ ਇਕਬਾਲ ਸਿੰਘ ਵਿਰਕ ਤੇ ਰਣਜੀਤ ਸਿੰਘ ਰੋਵਲ ਨੇ ਪਲੀ ਡੀਲ ਸਾਈਨ ਕੀਤੀ ਹੈ, ਤਾਂ ਇਸ ਦਾ ਮਤਲਬ ਇਹ ਹੋਇਆ ਕਿ ਦੋਸ਼ ਕਬੂਲ ਕੀਤੇ ਨੇ ਤਾਂ ਜੋ ਟ੍ਰਾਇਲ ਨਾ ਹੋਵੇ। ਇਸ ਨਾਲ ਸਰਕਾਰ ਨੂੰ ਆਸਾਨੀ ਹੁੰਦੀ ਹੈ, ਉਹਨਾਂ ਨੂੰ ਬਾਕੀ ਗੈਂਗ ਮੈਂਬਰਾਂ ਦੇ ਖਿਲਾਫ ਸਬੂਤ ਮਿਲ ਜਾਂਦੇ ਨੇ, ਬਦਲੇ 'ਚ ਦੋਸ਼ੀ ਨੂੰ ਘੱਟ ਸਜ਼ਾ ਮਿਲ ਸਕਦੀ ਹੈ। FBI ਤੇ ਪ੍ਰੋਸੀਕਿਊਟਰਾਂ ਦੀ ਰਣਨੀਤੀ ਹੁਣ ਸਮਝਣਾ ਬੜਾ ਜ਼ਰੂਰੀ ਹੈ। FBI ਇਸ ਵੇਲੇ ਸਿਰਫ ਦੋ ਟਰੱਕਰਾਂ ਤੇ ਨਹੀਂ ਬਲਕਿ ਪੂਰੇ ਨੈਟਵਰਕ ਨੂੰ ਤੋੜਨ ਤੇ ਕੰਮ ਕਰ ਰਹੀ ਹੈ, ਖਾਸ ਕਰਕੇ ਫਰਾਰ ਹੋਇਆ ਰਿਆਨ। ਇਸ ਕਰਕੇ ਸੰਭਾਵਨਾ ਹੈ ਕਿ ਟਰੱਕਰਾਂ ਨੂੰ ਸਜ਼ਾ ਘੱਟ ਰੱਖ ਕੇ ਇਹਨਾਂ ਤੋਂ ਗਵਾਹੀ ਲਿਆਂਦੀ ਜਾਵੇਗੀ। ਪਲੀ ਡੀਲ ਸਾਈਨ ਹੋਣ ਤੋਂ ਬਾਅਦ ਕੇਸ ਹੁਣ ਸੈਂਟੈਂਸਿੰਗ ਸਟੇਜ ਵਿੱਚ ਹੈ। ਸੰਭਵ ਹੈ ਕਿ ਅਗਲੇ ਕੁਝ ਮਹੀਨਿਆਂ 'ਚ ਅਮਰੀਕੀ ਅਦਾਲਤ ਇਹਨਾਂ ਨੂੰ ਸਜ਼ਾ ਸੁਣਾਏਗੀ। ਜੇਕਰ ਇਹਨਾਂ ਨੇ ਜਾਂਚ ਵਿੱਚ ਪੂਰਾ ਸਹਿਯੋਗ ਦਿੱਤਾ ਤਾਂ ਸਜ਼ਾ 5 ਤੋਂ 10 ਸਾਲ ਦੇ ਵਿਚਕਾਰ ਹੋ ਸਕਦੀ ਹੈ। ਜੇ ਇਹ ਦੋਵੇਂ ਟਰੱਕਰ ਆਪਣੀ ਸਜ਼ਾ ਪੂਰੀ ਕਰ ਲੈਂਦੇ ਨੇ ਤਾਂ ਅਗਲਾ ਕਦਮ ਹੋਵੇਗਾ ਡਿਪੋਰਟੇਸ਼ਨ, ਕਿਉਂਕਿ ਕੈਨੇਡਾ ਦੇ ਨਾਗਰਿਕ ਨੇ। ਅਮਰੀਕਾ ਆਪਣੀ ਸਜ਼ਾ ਖਤਮ ਹੋਣ ਦੇ ਬਾਅਦ ਇਹਨਾਂ ਨੂੰ ਵਾਪਸ ਕੈਨੇਡਾ ਭੇਜ ਸਕਦਾ ਹੈ, ਪਰ ਡਰੱਗ ਕ੍ਰਾਈਮ ਹੋਣ ਕਰਕੇ ਕੈਨੇਡਾ ਵਿੱਚ ਵੀ ਇਹਨਾਂ ਦੇ ਰਿਕਾਰਡ ਤੇ ਪੱਕੀ ਮਾਰਕ ਹੋ ਜਾਵੇਗੀ। ਸਬਕ ਇਹ ਹੈ ਕਿ ਇਹ ਕੇਸ ਸਾਨੂੰ ਇਹੋ ਸਿਖਾਉਂਦਾ ਹੈ ਕਿ ਕਿਵੇਂ ਇੱਕ ਗਲਤ ਕਦਮ ਪੂਰੀ ਜ਼ਿੰਦਗੀ ਖਰਾਬ ਕਰ ਦਿੰਦਾ ਹੈ। ਦੋਸਤੋ, ਤੁਸੀਂ ਕੀ ਸੋਚਦੇ ਹੋ ਕਿ ਇਹਨਾਂ ਟਰੱਕਰਸ ਨੂੰ ਘੱਟ ਸਜ਼ਾ ਮਿਲੇਗੀ ਕਿਉਂਕਿ ਇਹਨਾਂ ਨੇ ਦੋਸ਼ ਕਬੂਲ ਕਰ ਲਿਆ, ਜਾਂ ਫਿਰ ਅਮਰੀਕਾ ਦਾ ਕਾਨੂੰਨ ਇੰਨਾ ਸਖਤ ਹੈ ਕਿ ਇਹਨਾਂ ਨੂੰ ਭਾਰੀ ਸਜ਼ਾ ਦੇ ਕੇ ਰਹੇਗਾ? ਕਮੈਂਟ ਬਾਕਸ ਵਿੱਚ ਤੁਸੀਂ ਆਪਣੀ ਰਾਏ ਸਾਂਝੀ ਕਰ ਸਕਦੇ ਹੋ ਤੇ ਹੋਰ ਤਾਜ਼ਾ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੇ ਤੁਹਾਨੂੰ ਇਸ ਵੀਡੀਓ 'ਚ ਜਾਣਕਾਰੀ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਤਾਜ਼ਾ ਅਪਡੇਟ ਦੇ ਨਾਲ ਅਗਲੀ ਵੀਡੀਓ 'ਚ।